ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੋ ਅੰਮ੍ਰਿਤਸਰ ਤੋਂ ਪਿਛਲੀ ਵਾਰ ਟੋਨੇ ਗਏ ਨੇ ਉਹਨਾਂ ਆਪਣੀ ਜ਼ਿੰਮੇਵਾਰੀ ਸਮਝਦੇ ਆ ਉਸੇ ਵੇਲੇ ਹੀ ਸਾਨੂੰ ਆਪਣੀ ਟੀਮ ਨੂੰ ਸਾਰਿਆਂ ਨੂੰ ਭੇਜਤਾ ਕਿ ਪਰਿਵਾਰ ਦੇ ਕੋਲ ਪਹੁੰਚੋ ਜਿਸ ਵੀ ਚੀਜ਼ ਦੀ ਜ਼ਰੂਰਤ ਹੈ ਉਹ ਪੂਰੀ ਕਰੋ ਔਰ ਅੱਜ ਅਸੀਂ ਆਏ ਆ ਤੁਹਾਡੇ ਜਰੀਆ ਵੇਖੋ ਤੁਸੀਂ ਅੱਜ ਮਾਹੌਲ ਕਿਹਦੇ ਦੇਖ ਲਿਆ ਕਰਦਾ ਨਾ ਵਾ ਇੱਕ ਧੀ ਦਾ ਵਿਆਹ ਹੋ ਗਿਆ ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ ਉਹ ਤੋਂ ਉਹਨਾਂ ਦੀ ਬੇਟੀ ਜੀਤੀ ਸੀ ਉਹ ਮੇਰੇ ਕੋਲ ਆਏ ਕਹਿੰਦੇ ਸਾਡੀ ਬੇਟੀ ਦੀ ਸ਼ਾਦੀ ਆ ਤੇ ਤੁਹਾਡੇ ਕੋ ਕੁਛ ਨਹੀਂ ਹੈਗਾ ਫੇਰ ਆਪ ਗੁਰਦੁਆਰੇ ਗ੍ਰੰਥੀ ਪਾਪਾ ਬਲਵਿੰਦਰ ਸਿੰਘ ਉਹਨਾਂ ਕੋ ਗਏ ਉਹਨਾਂ ਨੇ ਫੇਰਿਆਂ ਦਾ ਕਰਤਾ ਮੈਨੂੰ ਮੈਂ ਕਿਹਾ ਫੇਰ ਮੇਰੀ ਕਮਿਸੀ ਨੇ ਪੁੱਛਿਆ ਉਹਨਾਂ ਨੂੰ ਤੁਹਾਡੇ ਕੋ ਲਾਮਾ ਵਾਲਾ ਸੂਤ ਹੈਗਾ ਵਾ ਕਿਤੇ ਨਹੀਂ ਉਹ ਸੇਵਾ ਅਸੀਂ ਲਈ ਮੈਂ ਵੱਡਾ ਘਾ ਬਣ ਕੇ ਉਹ ਸਿਰ ਸੂਤ ਲੈ ਕੇ ਦਿੱਤਾ ਲਾਮਾ ਵਾਲਾ ਨੂੰ ਮੇਰਾ ਨਾਂ ਕਾਂਤੀਆ ਜੇਰਾ ਕਿੱਥੇ ਆਇਆ ਜੇਰਾ ਕਿੱਥੇ ਆਇਆ ਲੈ ਤੀ ਨਾਲ ਕੋਈ ਨਹੀਂ ਕਹਿੰਦੀ ਹਾਂ ਦੇਖੀ ਉਹ ਅਬ ਬਹੁਤ ਆ ਗਏ ਤਕਰੀਬੀ ਤੇ ਸਭ ਲੋਕਾਂ ਨੇ ਸਾਥ ਦੇ ਦਿੱਤਾ ਅੱਜ ਮੈਂ ਕਹੋਨੀ ਆ ਮੈਂ ਅੱਜ ਨਾਲ ਕੋਈ ਖੜਾ ਆਵੇ ਅੱਜ ਮੇਰਾ ਵੀਰ ਕੁਲਸਰਾਂ ਖੜਾ ਅੱਜ ਮੇਰਾ ਵੀਰ ਯਾਮ ਸਿੰਘ ਖੜਾ ਇਹ ਵੀ ਇਹ ਉਹ ਕਿਹੜਾ ਇਹ ਉਸ ਆਤਮਾ ਦੀ ਜਨ ਹੈ ਜਿੰਨੇ ਸਾਨੂੰ ਤਾਨਸ ਦਿੱਤੀ ਆ ਔਰ ਖਾਸ ਕਰਕੇ ਦਾਨੀ ਭਰਾਵਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਰਾਇਆ ਔਰ ਪਿਆਰ ਦੇ ਵਿੱਚ ਇੰਨੀ ਇੱਕ ਗੁੱਜ ਦੇ ਉੱਤੇ ਇਕੱਠੇ ਹੋ ਗਏ ਹਾਲ ਹੀ ਇਹ ਕੋਲੋਂ ਵੀ ਖੇਲੇ ਦੇ ਦਿਨ ਉਸ ਦਾ ਵਿਆਹ ਹੋ ਰਿਹਾ ਤੁਹਾਨੂੰ ਦਾ ਗੱਲ ਦਿੱਸ ਗਿਆ ਬਹੁਤ ਹੀ ਮਾੜੇ ਹਾਲਾਤ ਚੱਲ ਰਹੇ ਸਨ ਉਹ ਤੁਹਾਡੇ ਚੈਨਲਾਂ ਦੇ ਜ਼ਰੀਏ ਜਦੋਂ ਮੀਡੀਆ ਦੇ ਜ਼ਰੀਏ ਸਾਡੇ ਤੱਕ ਖਬਰ ਪਹੁੰਚੀ ਉਸੇ ਵੇਲੇ ਹੀ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੋ ਐਮਪਰੇਸਰ ਤੋਂ ਤੀਸਰੀ ਵਾਰ ਚੋਣੇ ਗਏ ਨੇ ਉਹਨਾਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ ਉਸੇ ਵੇਲੇ ਹੀ ਸਾਨੂੰ ਆਪਣੀ ਟੀਮ ਨੂੰ ਸਾਰਿਆਂ ਨੂੰ ਭੇਜਤਾ ਤੇ ਪਰਿਵਾਰ ਦੇ ਕੋਲ ਪਹੁੰਚੋ ਜਿਸ ਵੀ ਚੀਜ਼ ਦੀ ਜ਼ਰੂਰਤ ਆ ਪੂਰੀ ਕਰੋ। ਔਰ ਅੱਜ ਅਸੀਂ ਆਏ ਆ ਤੁਹਾਡੇ ਜਰੀਆ ਵੇਖੋ ਤੁਸੀਂ ਅੱਜ ਮਾਹੌਲ ਤੁਸੀਂ ਦੇਖ ਲਿਆ ਕਿੰਨਾ ਦਾ ਵਾ ਇੱਕ ਧੀ ਦਾ ਵਿਆਹ ਹੋ ਗਿਆ ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ ਔਰ ਇਹ ਸਾਰੇ ਹੀ ਦਾਨੀ ਸੱਜਣਾ ਨੇ ਔਰ ਮੀਡੀਆ ਨੇ ਸਾਰੇ ਹੀ ਸਾਡੇ ਹੋਰ ਸਮਾਜ ਸੇਵੀ ਵੀਰਾਂ ਨੇ ਰਲ ਕੇ ਜਿਹੜਾ ਇਹ ਇਲਾਕਾ ਜਗੋਂ ਉਪਰਾਲਾ ਕੀਤਾ ਔਰ ਤੁਹਾਡੇ ਜਰੀਏ ਮੈਂ ਬੇਨਤੀ ਕਰਨਾ ਚਾਹੁੰਗਾ ਕਿ ਕਿਤੇ ਵੀ ਇਹੋ ਜੀ ਕੋਈ ਕੁਝ ਘਰ ਹੁੰਦੇ ਆ ਜਿੱਥੋਂ ਤੱਕ ਅਸੀਂ ਨਹੀਂ ਪਹੁੰਚ ਪਾਉਂਦੇ ਤੇ ਤੁਹਾਡੇ ਜਰੀਏ ਅਸੀਂ ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਕਿਸੇ ਤਰ੍ਹਾਂ ਦੀ ਕਿਤੇ ਜ਼ਰੂਰਤ ਹੋਵੇ ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ ਤੁਸੀਂ ਸਾਡੇ ਭਰਾ ਜੇ ਪਰ ਇੱਕ ਜਿੱਥੇ ਸਰਕਾਰ ਤੋਂ ਜ਼ਿਆਦਾ ਅਹਿਮ ਰੋਲ ਮੀਡੀਆ ਦਾ ਵਾ ਕਿਉਂਕਿ ਸੋਸ਼ਲ ਮੀਡੀਆ ਦਾ ਜੋ ਗਿਆ ਤੁਹਾਡੇ ਜਰੀਏ ਜਦੋਂ ਖਬਰਾਂ ਲੋਕਾਂ ਤੱਕ ਪਹੁੰਚਦੀਆਂ ਤੇ ਲੋਕ ਅਵੇਅਰ ਹੋ ਜਾਂਦੇ ਦਾਨੀ ਸੱਜਣ ਖੋਹ ਜਾਂਦੇ ਆ ਤੇ ਅੱਜ ਤੁਸੀਂ ਹੀ ਜ਼ਿਆਦਾ ਵਧਾਈ ਦੇ ਪਾਤਰ ਦੇ ਆਜੇ ਇਹੋ ਜਿਹਾ ਹੋ ਰਿਹਾ ਜਿਵੇਂ ਪਹਿਲਾਂ ਤੇ ਐਂਟਰੀਆਂ ਹੋਾਈ ਨਹੀਂ ਸੀ ਅੱਜ ਜਿਸ ਤਰ੍ਹਾਂ ਹੋਇਆ ਉਹ ਤੁਹਾਡੇ ਸਾਹਮਣੇ ਪੈਲੇਸ ਵੀ ਹੋ ਗਿਆ ਲੋਹਾਈ ਵੀ ਲੱਗੇ ਸਾਲ ਵੀ ਲੱ ਹਰ ਚੀਜ਼ ਆ ਸਾਰਾ ਖੁਸ਼ੀ ਦਾ ਮਾਹੌਲ ਆ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਔਰ ਅੱਗੋਂ ਵੀ ਧੀ ਤੇ ਹਣੀ ਦਾ ਸਾਡੇ ਹਲਕਾ ਜੰਡਿਆਲਾ ਗੁਰੂ ਚ ਵਿਆਹ ਆ ਉੱਥੋਂ ਨੇ ਵਧਾਈ ਕਰਦਾ ਫੋਨ ਆ ਗਿਆ ਡੈਨੀ ਬੰਦਾਲਾ ਜੀ ਦਾ ਵੀ ਮੈਂ ਕਿਤੇ ਵੀ ਪਰਿਵਾਰ ਨੂੰ ਲੋੜਿਆ ਉੱਥੇ ਵੀ ਅੱਗੇ ਵੀ ਤੇ ਮੈਂ ਧੀ ਦੇ ਨਾਲ ਖੜੇ ਆ ਤੇ ਸਾਰਿਆਂ ਨੂੰ ਸਾਨੂੰ ਪਾਰਟੀ ਬਜੇ ਤੋਂ ਇੱਕ ਦੂਜੇ ਦੇ ਨਾਲ ਖੜੇ ਹੋਣਾ ਚਾਹੀਦਾ ਅੱਜ ਇਹ ਸਾਰਿਆਂ ਨੇ ਆਪਾਂ ਰਲ ਕੇ ਜਿਹੜਾ ਕੰਮ ਕੀਤਾ ਵਾ ਔਰ ਤੁਹਾਨੂੰ ਸਾਰਿਆਂ ਨੂੰ ਵਧਾਈ ਕਿਉਂਕਿ ਮੈਨੂੰ ਨਹੀਂ ਮੈਂ ਤੁਹਾਨੂੰ ਵਧਾਈ ਦੇਣਾ ਤੁਹਾਡਾ ਮੀਡੀਆ ਦਾ ਹਰ ਰੋਲ ਸੀਗਾ ਇਹਦੇ ਵਿੱਚ ਤੇ ਸੱਚੇ ਪਾਸ਼ਾ ਤੁਹਾਡੇ ਚੈਨਲਾਂ ਨੂੰ ਇਦਾਂ ਅਸੀਂ ਤਰੱਕੀਆਂ 'ਚ ਲੈ ਕੇ ਜਾਵੇਂ ਤਾਂ ਤੁਸੀਂ ਇਦਾਂ ਦੇ ਉਪਰਾਲੇ ਕਰਦੇ ਰਹੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਆਪਣਾ ਜ਼ਿਲ੍ਹਾ ਅੰਮ੍ਰਿਤਸਰ ਪਿੰਡ ਸੁਲਤਾਨਵਿੰਡ ਲੱਖਾ ਸਿੰਘ ਪਲਾਟ ਗਲੀ ਨੰਬਰ 1 ਤੇ ਆਪਾਂ ਵਾਸੀ ਆ ਮੇਰਾ ਨਾਮ ਗੁਰਵੀਰ ਸਿੰਘ ਆ ਮੇਰੇ ਲਾਗੇ ਸ਼ਾਦੀ ਸਰਦਾਰ ਬਲਵਿੰਦਰ ਸਿੰਘ ਦੇ ਉਹਨਾਂ ਦੀ ਮਿਸੇ ਦਾ ਨਾਮ ਕੁਲਵੰਤਪੁਰ ਉਹਨਾਂ ਦੀ ਬੇਟੀ ਦਾ ਨਾਮ ਜੋਤੀ ਠੀਕ ਆ ਜੀ ਅੱਜ ਤੋਂ 5-6 ਦਿਨ ਪਹਿਲਾਂ ਉਹਨਾਂ ਨੇ ਮੇਰੇ ਕੋਲ ਆਏ ਕਹਿੰਦੇ ਆਪਾਂ ਹਾਂ ਜੀ ਉਹ ਤੋਂ ਉਹਨਾਂ ਦੀ ਬੇਟੀ ਜੋਤੀ ਦੀ ਉਹ ਮੇਰੇ ਕੋਲ ਆਏ ਕਹਿੰਦੇ ਸਾਡੀ ਬੇਟੀ ਦੀ ਸ਼ਾਦੀ ਆ ਤਹਾਡੇ ਕੋ ਕੁਛ ਨਹੀਂ ਹੈਗਾ ਫਿਰ ਆਪਾਂ ਗੁਰਦਾਰੇ ਗ੍ਰੰਤੀ ਪਾਪਾ ਬਲਵਿੰਦਰ ਸਿੰਘ ਉਹਨਾਂ ਕੋ ਗਏ ਉਹਨਾਂ ਨੇ ਫੇਰਿਆਂ ਦਾ ਕਰਤਾ ਮੈਨੂੰ ਮੈਂ ਕਿਹਾ ਫਿਰ ਮੇਰੀ ਕਮਿਸੀ ਨੇ ਪੁੱਛਿਆ ਉਹਨਾਂ ਨੂੰ ਤੁਹਾਡੇ ਕੋ ਲਾਵਾਂ ਵਾਲਾ ਸੂਤ ਹੈਗਾ ਵਾ ਕਿਤੇ ਨਹੀਂ ਉਹ ਸੇਵਾ ਅਸੀਂ ਲਈ ਮੈਂ ਵੱਡਾ ਭਰਾ ਬਣ ਕੇ ਉਹ ਸੂਤ ਲੈ ਕੇ ਦਿੱਤਾ ਲਾਵਾਂ ਵਾਲਾ ਨੂੰ ਠੀਕ ਆ ਤੇ ਫਿਰ ਆਪਾਂ মিডিਆ ਤੇ ਰਾਈ ਤਫੀਲ ਕੀਤੀ ਐਨ ਆਰ ਆਈ ਵੀਰਾਂ ਨੂੰ ਕੁਛ ਤੇ ਐਨ ਆਰ ਆਈ ਵੀਰ ਇੱਥੇ ਵੀ ਆਏ ਪਹੁੰਚੇ ਉਹਨਾਂ ਦਾ ਧੰਨਵਾਦ ਕਰਦੇ ਪਤਾ ਨਹੀਂ ਲੱਗਾ ਇੰਨਾ ਵੀ ਐਨਆਰਆਈ ਵੀਰਾਂ ਨੇ ਸਾਰੇ ਪੈਸੇ ਦੀ ਵੀ ਜ਼ਿੰਮੇਵਾਰੀ ਚੁੱਕ ਲਈ ਖਾਣੇ ਦੀ ਵੀ ਚੁੱਕ ਲਈ ਅੱਜ ਗੁਰੂ ਰਾਮਦਾਸ ਦੀ ਕਿਰਪਾ ਨਾਲ ਕਿਹ ਚੀਜ਼ ਦੀ ਕਮੀ ਨਹੀਂ ਸਾਜ ਵੀ ਖੁੱਲ ਗਿਆ ਤੇ ਮਾਂ ਪਿਓ ਕੋਲ ਮਕਾਨ ਬਣ ਲਈ ਪੈਸੇ ਆ ਗਏ ਪਰ ਉਹਨਾਂ ਕੋਲ ਕੋਈ ਕੰਮ ਚਾਲੂ ਕਰਕੇ ਉਹਨਾਂ ਦਾ ਮਢਾਪਾ ਸੋਖਾ ਹੋ ਜਾਊਗਾ ਇੱਕ ਮੈਂ ਅਪੀਲ ਕਰਦਾ ਐਨਆਰਆਈ ਚ ਵੀਰਾਂ ਨੂੰ ਜਿਹੜੇ ਆਪਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਉਂਦੇ ਪਏ ਹੁਣ ਬੰਦ ਕਰ ਦਿਓ ਬਹੁਤ ਪੈਸੇ ਹੋ ਗਏ ਆ ਇਹਨਾਂ ਨੇ ਜਿਹੜੇ ਕਿ ਵੀਰ ਕੋਈ ਲੋੜ ਵੰਦ ਹੋਊਗਾ ਆਪਾਂ ਉਹਨਾਂ ਦੇ ਫੇਰ ਆਪਾਂ ਬੇਨਤੀ ਕਰਾਂਗੇ ਉਹ ਨੋਰਵੰਦੀ ਕੀਤੀ ਜਦੋਂ ਮਦਦ ਬਹੁਤ ਵਧੀਆ ਵਿਆਹ ਹੋ ਰਿਹਾ ਤੁਸੀਂ ਦੇਖ ਹੀ ਰਹੇ ਹੋ ਅਸੀਂ ਤੁਹਾਡਾ ਬਹੁਤ ਧੰਨਵਾਦ ਨੇ ਮੀਡੀਆ ਵਾਲਿਆਂ ਦਾ ਕੋਈ ਕਮੀ ਨਹੀਂ ਕੋਈ ਕਮੀ ਨਹੀਂ ਦੀ ਹਰ ਚੀਜ਼ ਵੱਟੋ ਵੱਟ ਆ ਗਈ ਹੈ ਮੇਰਾ ਨਾਂ ਸ਼ੰਤੀਆ ਜੇਤੀ ਵਿਆਹ ਇਹਤੀ ਦਾ ਕੋਣ ਹੈ ਕਲੀ ਹਾਂ ਦੇਖੀ ਕੀ ਹੋਇਆ ਦੱਸੋ ਬਹੁਤ ਆ ਗਈ ਤਕਰੀਬੀ ਸੀ ਤੇ ਪਲੋ ਤਾਂ ਪਰ ਮੈਂ ਸਾਥ ਦਿੱਤਾ ਅੱਜ ਮੈਂ ਚੋਣੀਆਂ ਮੈਂ ਅੱਜ ਨਾਲ ਕੋਈ ਖੜਾ ਹੋਏ ਅੱਜ ਮੇਰਾ ਵੀਰ ਕੁਲਸਾਰੇ ਖੜਾ ਅੱਜ ਮੇਰਾ ਵੀਰ ਯਾਂਕੀ ਖੜਾ ਚਲੋ ਐਤਨਵਾਦ ਉਹਨਾਂ ਦਾ ਧੰਨਵਾਦ ਕਰਦੇ ਆ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਜਿਹਨਾਂ ਹਾਂ ਦਾ ਸਾਥ ਦਿੱਤਾ ਵਾ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ ਨਹੀਂ ਤੇ ਇਹ ਗੱਲ ਤੋਂ ਕਮੀ ਨਹੀਂ ਰਹੇਗੀ ਬਸ ਅਹੀਂ ਹੋਰ ਇਹ ਚੋਣੀਆਂ ਵੀ ਜਿੰਨਾਂ ਨੂੰ ਲੋੜ ਆ ਮੇਰੇ ਵੀਰ ਯਾਂ ਨਰਾਇਓਨਾਂ ਦਾ ਸਤਿਕਾਰ ਕੋਣਾ ਦੋਬਲ ਦੋਬਲ ਗਿਆ ਹਾਂ ਜੀ ਬਹੁਤ ਜਿਆਦਾ ਜਿਆਦਾ ਮੇਰੀ ਬੇਟੀ ਦੀਆਂ ਦਾਦੀਆਂ ਲੋਕੀ ਕੋਲ ਤੇ ਚਰਚਾ ਚੱਲੀ ਹੁੰਦੇ ਨੇ ਤੇ ਨਾ ਤਾਂ ਆ ਜਾ ਆ ਗਿਆ ਪੁੱਛੋ ਤੁਸੀਂ ਹਾਂਜੀ ਬਹੁਤ ਪੁੱਛਿਆ ਅੱਜ ਤੇ ਬਹੁਤ ਖੁਸ਼ ਹਾਂ ਹੋਰ ਜੀ ਭਾਈ ਅੱਜ ਉਸਦੀ ਦਾ ਵਿਆਹ ਹੋ ਰਿਹਾ ਜਿਸ ਦਾ ਸਾਰੇ ਪਰਿਵਾਰਾਂ ਨੇ ਐਨਆਰਐਸ ਤੋਂ ਬਹੁਤ ਰਾਜ ਦਿੱਤਾ ਤੁਸੀਂ ਗੌਰ ਰਹਿਮੋ ਜੀ ਜੀ ਇਹ ਹੋਰ ਜਿਹੜਾ ਇਹ ਉਸ ਪ੍ਰਾਤਮਾ ਦੀ ਜੇੜ ਹੈ ਜਿੰਨੇ ਸਾਨੂੰ ਤੰਗਦਸ ਦਿੱਤੀ ਆ ਔਰ ਖਾਸ ਕਰਕੇ ਦਾਨੀ ਭਰਾਵਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਰਾਇਆ ਔਰ ਪਿਆਰ ਦੇ ਵਿੱਚ ਇੰਨੀ ਇੱਕ ਤੂਫ ਦੇ ਉੱਤੇ ਇਕੱਠੇ ਹੋ ਗਏ ਔਰ ਇੰਨਾ ਦਾਨਪੁਨ ਕਰਕੇ ਇਸ ਧੀ ਦੇ ਆਨੰਦ ਕਾਜ ਦੇਪਰੇ ਚੜ ਰਹੇ ਨੇ ਮੈਂ ਇਹਨਾਂ ਦਾ ਜਿਹੜੀ ਰਹਿਣਾ ਦਾ ساری ਉਮਰ ਵਾਸਤੇ ਔਰ ਜਾਣੀ ਸੱਚਾ ਕਿ ਫੀਲ ਹੈ ਕਿ ਜਿਹੜਾ ਦਾਨ ਆ ਔਰ ਬੰਦ ਕੀਤਾ ਜਾਵੇ ਕਿਉਂਕਿ ਧੀ ਕੋਲ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦਾ ਘਰ ਬਣਾਉਣ ਤੱਕ ਵੀ ਜਿਹੜੀ ਆ ਉਹ ਲੋਕਾਂ ਦੀ ਸੇਵਾ ਲੈ ਲਈ ਹੈ ਤੇ ਅਸੀਂ ਬੜੇ ਖੁਸ਼ ਆ ਜਿਹੜੀਆਂ ਘਰਾਂ ਦੇ ਮੂੰਹ ਦੇ ਉੱਤੇ ਮਜੂਸੀ ਸੀਗੀ ਅੱਜ ਜਦੋਂ ਐ ਕਿਰਿਆ ਤੇ ਰੌਣਕ ਵੇਖ ਕੇ ਅਸੀਂ ਵੀ ਕਹਿੰਦੇ ਸਾਡੀ ਸਾਲਾਂ ਦੀ ਸੋਚਾਂ ਨਹੀਂ ਉਤਰਦੀ ਮਾਂ ਦੇ ਰੋਟ ਪਾਣੀ ਇਹਦੇ ਵਿੱਚ ਅਸੀਂ ਜੀ ਇੱਕ ਬੇਨਸ ਦਾ ਉਹਦੀ ਲਾ ਲੋ ਲਾਟੋ ਲੜਕੀ ਦਾ ਭਰਾ ਹੈਗਾ ਨਾ ਕੋਈ ਲੜਕੀ ਦਾ ਚਾਚਾ ਨਾ ਕੋਈ ਪាយਾ ਨਾ ਕੋ ਮਾਮਾ ਤੇ ਆਪਾਂ ਪਿਰੈਂਟਸ ਦੇ ਤੌਰ ਤੇ ਕੰਮ ਕਰਦੇ ਆ ਇਹ ਦੋਨੋਂ ਚੀਜ਼ ਬਹੁਤ ਬੜੇ ਮਾਸਰੇ ਬਹੁਤ ਹੀ ਸਿੰਪਲ ਤੇ ਸਧਾਰਨ ਨੇ ਜਿਹੜੇ ਕਿ ਦੁਨੀਆਂ ਵਿੱਚ ਕਦੇ ਵਿੱਚ ਰਹੀ ਨਹੀਂ ਹੈਗੀ ਪਰ ਲੋਕਾਂ ਦੇ ਘਰੋਂ ਕੰਮ ਕਰਕੇ ਤੇ ਆਪਣਾ ਖਿਆਲਾ ਕਰਦੇ ਨੇ ਜੇਕਰ ਇਹਨਾਂ ਦੀ ਉਸਨ ਮਜਬੂਰੀ ਦੇਖ ਕੇ ਤੇ ਸਾਡੇ ਕੋ ਰਿਆ ਨਹੀਂ ਗਿਆ ਅੱਜ ਪੱਤਰਕਾਰ ਭਰਾਵਾਂ ਦੇ ਆਪਣੀ ਜੇਬ ਵਿੱਚੋਂ ਜਿਹੜਾ ਉਹ ਬੇਟੀ ਨੂੰ ਸ਼ਗਨ ਪਾ ਕੇ ਇੱਕ ਬਹੁਤ ਸੋਹਣਾ ਇੱਕ ਨੰਨਾ ਤੇ ਨਿਮਕਲੀ ਜਿਹੜੀ ਆ ਛੇੜ ਛੇੜੀ ਆ ਜਿਹਦੇ ਨਾਲ ਕੇ ਹੋਇਆ ਕਿ ਉਹਨਾਂ ਜਿਹੜਾ মিডিਆ ਆ ਗਿਆ ਉਹਨਾਂ ਅੰਦਰ ਵੀ ਦੇ ਲਿਆ ਜਿਨ੍ਹਾਂ ਨੇ ਆਪਣਾ ਆਜੇ ਜੇਬ ਵਿੱਚੋਂ ਕਾਫੀ ਵਿੱਚੋਂ ਉਹ ਬੜੀ ਨੂੰ ਸ਼ਗਨ ਦੇ ਕੇ ਆਪਣਾ ਜਿਹੜਾ ਰੋਖਿਆ ਉਹ ਪ੍ਰਵਾਦ ਬਗਾਇਆ ਇਹ ਕੋਈ ਕੋਈ ਕਮੀ ਨਹੀਂ ਸਾਡੇ ਸਾਹਮਣੇ ਆ ਆ ਦੇਖੋ ਕਿੰਨਾ ਸੁਣਾ ਜਿਹੜਾ ਆਨੰਦ ਕਾਜ ਆ ਉਹ ਨਿਪਟਰੇ ਚੜਦੇ